ਕਰ ਕਿਰਪਾ ਤੇਰੇ ਗੁਣ ਗਾਵਾਂ।
ਸ਼੍ਰੀ ਕਿਰਪਾਲ ਸਿੰਘ ਜੀ ਅਤੇ BNO Garhshankar 1 block ਤੋਂ ਸ਼੍ਰੀਮਤੀ ਸੀਮਾ ਬੁੱਧੀ ਰਾਜਾ ਮੈਮ ਜੀ। So we, on the behalf of Government High School
MLA ਸਾਹਿਬ ਸਰਦਾਰ ਜੈ ਕਿਸ਼ਨ ਸਿੰਘ ਰੌੜੀ ਜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਉਹ ਅੱਜ ਸਾਡੇ ਸਕੂਲ ਆਏ ਆ ਤੇ ਸਾਡੇ ਦੋ ਰੂਮ ਸੀਗੇ, ਉਹਨਾਂ ਦਾ ਉਦਘਾਟਨ ਕੀਤਾ ਸਰ ਹੋਣੀਂ ਤੇ ਪ੍ਰਾਇਮਰੀ ਦੀ ਇੱਕ ਚਾਰ ਦੀਵਾਰੀ ਤੇ ਇੱਕ ਰੂਮ ਸੀ। ਪਹਿਲਾਂ ਤਾਂ ਮੈਂ ਆਪਣੇ ਪੂਰੇ ਸਮੂਹ ਸਟਾਫ ਵੱਲੋਂ MLA ਸਾਹਿਬ ਦਾ ਇਹ ਸਾਡੇ ਪ੍ਰੋਗਰਾਮ ਸਕੂਲ, ਜਿਹੜਾ ਸਕੂਲ ਦੇ ਸਾਡੇ ਉਦਘਾਟਨ ਦਾ ਪ੍ਰੋਗਰਾਮ ਆ, ਉਹ ਤੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਆਖਦਾ ਸਰ, ਧੰਨਵਾਦ ਤੁਹਾਡਾ, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਸਾਨੂੰ ਸਮਾਂ ਦਿੱਤਾ। ਤੇ ਸਰਕਾਰ ਨੇ, ਜਦ ਦੀ ਸਰਕਾਰ ਬਣੀ ਆ, ਸਾਨੂੰ ਦੋ ਰੂਮ ਮਿਲੇ ਆ ਬਹੁਤ ਵਧੀਆ, ਉਹਦਾ ਮਟੀਰੀਅਲ ਵੀ ਬਹੁਤ ਵਧੀਆ ਮਿਲਿਆ। ਉੱਧਰ ਪ੍ਰਾਇਮਰੀ ਸਕੂਲ 'ਚ ਵੀ ਤੁਸੀਂ ਦੇਖਿਆ ਹੋਣਾ ਬਾਹਰ ਚਾਰ ਦੀਵਾਰੀ ਬਣੀ, ਰੂਮ ਬਣੇ ਆ। ਤੇ ਅਸੀਂ ਵੀ ਸਰ, ਜਦੋਂ ਸਰਕਾਰ ਸਾਡੀ ਹੈਲਪ ਕਰ ਰਹੀ ਹੈ, ਅਸੀਂ ਵੀ ਸਰ ਬੱਚਿਆਂ ਨੂੰ ਬਹੁਤ ਇਮਾਨਦਾਰੀ ਨਾਲ ਪੜ੍ਹਾ ਰਹੇ ਹਾਂ, ਕਿਉਂਕਿ ਇਹ ਸਾਡਾ ਫਿਊਚਰ ਵਾ। ਅਸੀਂ, ਮੇਰਾ ਸਟਾਫ, ਚਾਹੇ ਮੇਰਾ ਹਾਈ ਸਕੂਲ ਦਾ ਹੋਵੇ, ਚਾਹੇ ਮੇਰੇ ਸਾਥੀ ਪ੍ਰਾਇਮਰੀ ਸਕੂਲ ਦੇ ਹੈਗੇ ਆ, ਬਹੁਤ ਹੀ ਇਮਾਨਦਾਰੀ ਨਾਲ ਪੜ੍ਹਾਉਂਦੇ ਆ ਜੀ। ਸਾਡੇ ਰਿਜ਼ਲਟ ਬਹੁਤ ਵਧੀਆ ਆਉਂਦੇ ਆ। ਤੇ ਅਸੀਂ ਇਕੱਲਾ ਐਜੂਕੇਸ਼ਨ ਨਹੀਂ ਦਿੰਦੇ, ਅਸੀਂ ਐਜੂਕੇਸ਼ਨ ਦੇ ਨਾਲ ਨਾਲ ਕੋਸ਼ਿਸ਼ ਕਰਦੇ ਹਾਂ ਕਿ ਇੱਕ ਸਾਡੇ ਬੱਚੇ ਚੰਗੇ ਕੰਮ ਦੀ ਹਦਾਇਤਾਂ ਦੇ ਕੁਛ ਆਪਣੇ ਕੋਲ ਕਰਾਉਂਦੇ ਹਾਂ, ਤਾਂ ਕਿ ਬੱਚੇ ਜਿਹੜੇ ਆ ਵਧੀਆ ਮੋਰਲ ਐਜੂਕੇਸ਼ਨ ਲੈਣ, ਇੱਕ ਚੰਗੇ ਨਾਗਰਿਕ ਬਣਨ, ਤਾਂ ਕਿ ਜਿਹੜਾ ਸਾਡਾ ਪੰਜਾਬ ਜਿਹੜਾ ਹੋਰ ਤਰੱਕੀ ਕਰੇ।
तुम्हारे टीचर ने कुछ नहीं समझाया क्या?
मम्मा, मम्मा, समझाया तो था, पर मैं भूल गई।
बेटा, मैं तो अभी बहुत बिजी हूँ, तुम पापा के पास जाकर पूछ लो ना।
ओके मम्मा।
मुझे ऑफिस का काम है, मैं आकर पढ़ाता हूँ।
ओके पापा।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ, ਤੇ ਸਭ ਤੋਂ ਆਪਾਂ ਜ਼ਿਆਦਾ ਧੰਨਵਾਦੀ ਹਾਂ ਸ਼੍ਰੀ ਜੈ ਕ੍ਰਿਸ਼ਨ ਸਿੱਘ ਰੌੜੀ, ਜੋ ਸਾਡੇ ਹਲਕੇ ਦੇ ਵਿਧਾਇਕ ਨੇ ਤੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਨੇ ਤੇ ਸਾਡੇ ਮਾਣ, ਸਾਡੇ ਇਲਾਕੇ ਦੇ ਮਾਣ ਵੀ ਨੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਬਾਕੀ ਇਸ ਸਕੂਲ ਦੇ ਸਟਾਫ ਦਾ ਜੋ ਇੱਥੇ ਇੰਨੀ ਮਿਹਨਤ ਕੀਤੀ ਹੈ ਇੱਥੇ ਸਾਰੇ ਸਟਾਫ ਦਾ, ਕਿਉਂਕਿ ਇਸ ਸਕੂਲ ਦੇ ਵਿੱਚ ਪੜ੍ਹਾਈ ਬਹੁਤ ਵਧੀਆ, ਬਹੁਤ ਵਧੀਆ, ਟੀਚਰ ਬਹੁਤ ਵਧੀਆ, ਕਿਉਂਕਿ ਚਾਹੇ ਮੈਂ ਇੱਥੇ ਤਕਰੀਬਨ ਹਫ਼ਤੇ ਬਾਅਦ ਸਕੂਲ 'ਚ ਆਉਂਦਾ ਰਹਿੰਦਾ, ਪਰ ਮੈਨੂੰ, ਕਿਉਂਕਿ ਅਸੀਂ ਵੀ ਇੱਕ ਤਾਂ ਸਟੂਡੈਂਟ ਰਹੇ ਹਾਂ, ਸਾਨੂੰ ਚਾਹੇ ਮੇਰੇ ਤੋਂ ਛੋਟੀ ਉਮਰ ਦੇ ਟੀਚਰ ਆ।
ਸਾਡੇ ਵਾਸਤੇ ਬਹੁਤ ਹੀ ਵੱਡੀ ਉਪਲਬਧੀ ਹੈ। ਇੱਕ ਜੋ ਟੈਸਟ ਹੁੰਦਾ ਹੈ ਸਾਡੇ ਸਕੂਲ ਦਾ, ਗੌਰਮੈਂਟ ਸਕੂਲਸ ਦਾ, 8ਵੀਂ ਕਲਾਸ ਦੇ ਬੱਚੇ ਉਸ ਵਿੱਚ ਅਪੀਅਰ ਹੁੰਦੇ ਹਨ। National Means cum Merit Scholarship, NMMS ਦਾ ਟੈਸਟ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਇਆਂ ਕਿ ਹਰ ਸਾਲ ਸਾਡੇ ਬੱਚੇ ਇਹ ਜੋ ਟੈਸਟ ਹੈ, ਇਹ ਕਰੈਕ ਕਰਦੇ ਹਨ ਤੇ ਇਸ ਸਾਲ ਵੀ ਸਾਡੇ ਤਿੰਨ ਬੱਚਿਆਂ ਨੇ ਟੈਸਟ ਕਰੈਕ ਕੀਤਾ ਤੇ ਉਹਨਾਂ ਨੇ 12,000 ਸਾਲ ਦਾ ਸਕਾਲਰਸ਼ਿਪ।
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗਰਮੀ ਦਾ ਟਾਈਮ ਹੈ ਔਰ ਮੈਂ ਬੇਨਤੀ ਕਰਾਂਗਾ ਕਿ ਫਤਿਹ ਦਾ ਜਵਾਬ ਗੱਜ ਵੱਜ ਕੇ ਫਤਿਹ ਚ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਪਿੱਛੇ ਬਰਾਂਡੇ 'ਚ ਬੱਚੇ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ, ਉਹਨਾਂ ਬੱਚਿਆਂ ਨੂੰ ਇੱਥੇ ਲਿਆਓ, ਕਿਉਂਕਿ ਮੈਂ ਕੋਈ ਭਾਸ਼ਣ ਨਹੀਂ ਦੇਣਾ। ਮੈਂ ਸਿਰਫ ਜਿਹੜੀਆਂ ਦੋ ਚਾਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ, ਜੋ ਮੇਰੇ ਦਿਲ ਦੀਆਂ ਗੱਲਾਂ ਨੇ। ਅੱਜ ਸਰਕਾਰੀ ਹਾਈ ਸਕੂਲ ਸੈਲਾ ਖੁਰਦ ਦੇ ਵਿੱਚ ਬੈਠੇ ਆ। ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹ ਬੱਚੇ ਅੱਜ ਇੱਥੇ ਬੈਠੇ ਨੇ ਔਰ ਅੱਜ ਉਹਨਾਂ ਬੱਚਿਆਂ ਦੇ ਮਾਂ-ਬਾਪ ਵੀ ਇੱਥੇ ਅੱਜ ਬੈਠੇ ਨੇ ਔਰ ਪਿੰਡਾਂ ਦੇ ਪੰਚ ਸਰਪੰਚ, ਜਿਨ੍ਹਾਂ ਨੂੰ ਤੁਸੀਂ ਬੜੀ ਉਮੀਦ ਦੇ ਨਾਲ ਚੁਣਿਆ ਹੈ, ਉਹ ਵੀ ਅੱਜ ਇੱਥੇ ਬੈਠੇ ਨੇ। ਸਰਕਾਰ ਵੀ ਬੈਠੀ ਹੈ, ਔਰ ਇਹਦੇ ਨਾਲ ਸੰਗਤ ਵੀ ਬੈਠੀ ਹੈ, ਬੱਚੇ, ਮਾਂ-ਬਾਪ ਤੇ ਸਰਕਾਰ ਵਿੱਚ ਰਹਿ ਗਏ। ਹੁਣ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹ ਟੀਚਰ ਰਹਿ ਗਏ, ਉਹ ਟੀਚਰ ਵੀ ਅੱਜ ਇੱਥੇ ਬੈਠੇ ਨੇ। ਮੈਂ ਸਿਰਫ ਤੁਹਾਡਾ ਜਿਹੜਾ ਜਵਾਬ ਹੈ, ਉਹ ਮੈਂ ਤੁਹਾਡੇ ਕੋਲ ਲੈਣਾ ਚਾਹੁੰਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਜਿੰਨੀਆਂ ਵੀ ਗੱਲਾਂ ਸਟੇਜ ਤੋਂ ਬੋਲੀਆਂ ਗਈਆਂ ਨੇ, ਬੱਚਿਓ ਜਰਾ ਧਿਆਨ ਨਾਲ ਸੁਣੋ, ਜੇਕਰ ਮਾਂ-ਬਾਪ ਨੂੰ ਲੱਗਦਾ ਹੈ, ਜੇਕਰ ਸਰਪੰਚ ਸਾਹਿਬਾਨ ਨੂੰ ਲੱਗਦਾ ਹੈ, ਜੇਕਰ ਟੀਚਰ ਸਾਹਿਬਾਨ ਨੂੰ ਲੱਗਦਾ ਹੈ, ਜੋ ਵੀ ਇਸ ਸਟੇਜ ਦੇ ਉੱਤੋਂ ਬੋਲਿਆ ਗਿਆ ਹੈ, ਉਹ ਸੱਚ ਹੈ, ਤਾਂ ਮੈਂ ਕੁਝ ਨਾਮ ਲੈਣੇ ਆ। ਹੱਥਾਂ ਨਾਲ ਤਾੜੀ ਤੇ ਮੂੰਹ ਨਾਲ ਜਿੰਦਾਬਾਦ ਦਾ ਨਾਅਰਾ ਲੱਗਣਾ ਚਾਹੀਦਾ ਫਿਰ। ਅੱਜ ਤੋਂ 3 ਸਾਲ ਪਹਿਲਾਂ ਕੱਲੀ ਕੱਲੀ ਗਲੀ, ਕੱਲੇ ਕੱਲੇ ਮੁਹੱਲੇ ਜਾ ਕੇ ਵੋਟਾਂ ਮੰਗ ਕੇ ਆਏ ਆ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ, ਅਸੀਂ ਸਕੂਲਾਂ ਦੀ ਦਿਸ਼ਾ ਤੇ ਦਸ਼ਾ ਜਿਹੜੀ ਹੈ ਉਹ ਬਦਲ ਦਿਆਂਗੇ। ਅੱਜ 25-30 ਲੱਖ ਰੁਪਏ ਦੇ ਨਾਲ ਜਿਹੜਾ ਸਕੂਲ ਦੇ ਵਿੱਚ ਕੰਮ ਹੋਇਆ, ਉਹਦਾ ਉਦਘਾਟਨ ਕਰਨਾ ਹੈ। ਇਹਦਾ ਮੈਨੂੰ ਤੁਹਾਡੇ ਕੋਲ ਜਵਾਬ ਚਾਹੀਦਾ।